ਕੀ ਤੁਸੀਂ ਜਾਣਦੇ ਹੋ ਪੰਜਾਬ ਦੇ ਵਿੱਚ ਹਰ ਮਹੀਨੇ ਫ੍ਰੀ ਕਣਕ ਮਿਲਦੀ ਹੈ? ਕਿਵੇਂ ਮਿਲਦੀ ਹੈ, ਕਿਵੇਂ ਅਪਲਾਈ ਕਰਨਾ ਹੈ, ਬਹੁਤ ਸਾਰੇ ਲੋਕਾਂ ਨੂੰ ਤਾਂ ਇਸ ਚੀਜ਼ ਦੀ ਜਾਣਕਾਰੀ ਹੋਣੀ ਆ। ਤਾਂ ਮਿੱਤਰੋ, ਇਸ ਵੀਡੀਓ ਦੇ ਵਿੱਚ ਆਪਾਂ ਪੂਰੀ ਗੱਲਬਾਤ ਕਰਾਂਗੇ ਜੋ ਫ੍ਰੀ ਆਟਾ ਦਾਲ ਸਕੀਮ ਹੈ ਜਾਂ ਰਾਸ਼ਨ ਕਾਰਡ ਹੈ, ਜੋ ਰਾਸ਼ਨ ਡਿਪੂ ਤੋਂ ਰਾਸ਼ਨ ਲੈਣ ਦੇ ਵਿੱਚ ਆਪਾਂ ਨੂੰ ਮਦਦ ਕਰਦਾ ਹੈ, ਉਹ ਕਿੱਦਾਂ ਬਣਦਾ ਹੈ, ਕੀ ਉਹਦਾ ਪ੍ਰੋਸੈਸ ਹੈ, ਕੀ ਐਲੀਜੀਬਿਲਟੀ ਕ੍ਰਾਈਟੇਰੀਆ ਰਹਿੰਦਾ ਹੈ ਤੇ ਕਿੱਦਾਂ ਅਪਲਾਈ ਕੀਤਾ ਜਾਂਦਾ ਹੈ ਰਾਸ਼ਨ ਕਾਰਡ ਬਣਾਉਣ ਲਈ ਤੇ ਕਿਹੜੇ-ਕਿਹੜੇ ਕਾਗਜ਼ ਨੇ ਜੋ ਤੁਹਾਡੇ ਕੋਲੇ ਹੋਣੇ ਚਾਹੀਦੇ ਨੇ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਿਓ, ਮੇਰੇ ਵੱਲੋਂ ਪੂਰੀ ਇਨਫੋਰਮੇਸ਼ਨ ਇਸ ਟੌਪਿਕ ਤੇ ਤੁਹਾਨੂੰ ਦਿੱਤੀ ਜਾਏਗੀ, ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ ਹੈ। ਮੇਰਾ ਨਾਮ ਹੈ ਵਿੱਕੀ ਦਿਓਲ, ਤੁਸੀਂ ਦੇਖ ਰਹੇ ਹੋ YouTube channel lifeline computer centre. ਸਾਡੇ ਵੱਲੋਂ ਇਸ ਚੈਨਲ ਦੇ ਉੱਪਰ ਸਰਕਾਰੀ ਨੌਕਰੀਆਂ ਦੇ ਨੋਟੀਫਿਕੇਸ਼ਨਸ, ਉਹਨਾਂ ਦੇ ਫਾਰਮ ਭਰਨ ਬਾਰੇ ਤੇ ਜੋ ਵੀ ਸਰਕਾਰੀ ਸਕੀਮਾਂ ਆਉਂਦੀਆਂ ਨੇ ਉਹਨਾਂ ਦੇ ਫਾਰਮਾਂ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਸਕਦੇ ਹੋ ਇੱਦਾਂ ਦੀਆਂ ਹੀ ਜਾਣਕਾਰੀਆਂ ਲੈਣ ਲਈ। ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਜਦੋਂ ਵੀ ਅਸੀਂ ਕੋਈ ਜਾਣਕਾਰੀ ਇਸ ਚੈਨਲ ਦੇ ਉੱਪਰ ਪਾਈਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਹੁਣ ਗੱਲ ਕਰਦੇ ਹਾਂ ਅੱਜ ਦੇ ਟੌਪਿਕ ਤੇ। ਆਟਾ ਦਾਲ ਸਕੀਮ ਵਾਲਾ ਕਾਰਡ ਹੈ ਜੋ, ਜਾਂ ਜਿਹਨੂੰ ਫ੍ਰੀ ਰਾਸ਼ਨ ਡਿਪੂ ਵਾਲਾ ਕਾਰਡ ਕਹਿੰਦੇ ਆ, ਉਹ ਕਿੱਦਾਂ ਬਣਦਾ ਹੈ ਤੇ ਕਿੱਦਾਂ ਅਪਲਾਈ ਹੁੰਦਾ ਹੈ। ਮਿੱਤਰੋ, ਇਹ ਕਾਰਡ ਪੰਜਾਬ ਗੌਰਮੈਂਟ ਵੱਲੋਂ ਐਲੀਜੀਬਲ ਪਰਿਵਾਰਾਂ ਨੂੰ ਦਿੱਤਾ ਜਾਂਦਾ ਹੈ ਕਿ ਆਪਾਂ ਇਸ ਕਾਰਡ ਨੂੰ ਬਣਵਾ ਕਿੱਦਾਂ ਸਕਦੇ ਹਾਂ ਤੇ ਕੌਣ-ਕੌਣ ਨੇ ਜੋ ਇਸ ਕਾਰਡ ਨੂੰ ਲੈ ਸਕਦੇ ਨੇ। ਜਿਹੜੇ ਪਰਿਵਾਰ N F S A National Food Security Act ਦੇ ਹੇਠ ਆਉਂਦੇ ਨੇ, ਜਿਹੜੇ ਲੋਕ ਜਿਹੜੇ ਲੋਕਾਂ ਕੋਲੇ ਪੁਰਾਣਾ ਰਾਸ਼ਨ ਕਾਰਡ ਹੈਗਾ ਜਾਂ ਪੁਰਾਣੇ ਰਾਸ਼ਨ ਕਾਰਡ ਨੂੰ ਅਪਡੇਟ ਕਰਾਉਣਾ ਚਾਹੁੰਦੇ ਆ, ਉਹ ਲੋਕ ਇਹ ਕਾਰਡ ਲੈ ਸਕਦੇ ਆ। ਉਸ ਤੋਂ ਬਾਅਦ ਮਿੱਤਰੋ, ਜ਼ਰੂਰੀ ਜਿਹੜੇ ਡਾਕੂਮੈਂਟਸ ਨੇ ਉਹ ਕਿਹੜੇ-ਕਿਹੜੇ ਨੇ ਜਿਹੜੇ ਤੁਹਾਨੂੰ ਚਾਹੀਦੇ ਨੇ ਇਸ ਕਾਰਡ ਨੂੰ ਅਪਲਾਈ ਕਰਨ ਲਈ। ਤੁਹਾਡੇ ਕੋਲੇ ਆਧਾਰ ਕਾਰਡ ਹੋਣਾ ਚਾਹੀਦਾ ਸਾਰੀ ਫੈਮਿਲੀ ਦਾ, ਜਿਹੜੇ ਵੀ ਮੈਂਬਰਾਂ ਦਾ ਤੁਸੀਂ ਨੇ ਰਾਸ਼ਨ ਕਾਰਡ ਦੇ ਵਿੱਚ ਨਾਮ ਪਵਾਉਣਾ। ਐਡਰੈਸ ਪ੍ਰੂਫ ਹੋਣਾ ਚਾਹੀਦਾ ਜਿਹਦੇ ਵਿੱਚ ਤੁਸੀਂ ਇਲੈਕਟ੍ਰੀਸਿਟੀ ਬਿੱਲ ਲਾ ਸਕਦੇ ਹੋ। ਰੈਂਟ, ਅਗਰ ਤੁਸੀਂ ਰੈਂਟ ਤੇ ਰਹਿੰਦੇ ਹੋ ਤਾਂ ਤੁਹਾਡਾ ਰੈਂਟਲ ਐਗਰੀਮੈਂਟ ਵੀ ਚੱਲ ਜਾਏਗਾ, ਜਾਂ ਫਿਰ ਤੁਹਾਡੇ ਕੋਲੇ ਟੈਲੀਫੋਨ ਬਿੱਲ ਹੈਗਾ ਕੋਈ ਤਾਂ ਤੁਸੀਂ ਉਹ ਵੀ ਲਾ ਸਕਦੇ ਹੋ। ਉਸ ਤੋਂ ਬਾਅਦ ਮਿੱਤਰੋ ਗੱਲ ਕਰੀਏ, ਫੈਮਿਲੀ ਫੋਟੋ ਚਾਹੀਦੀ ਹੈ ਇੱਕ ਤੁਹਾਡੀ, ਇਨਕਮ ਸਰਟੀਫਿਕੇਟ ਚਾਹੀਦਾ ਤੁਹਾਡਾ, ਤੁਸੀਂ ਇਹਦੇ ਨਾਲ ਲਾਉਣਾ ਹੈ। ਤੇ ਉਸ ਤੋਂ ਬਾਅਦ ਜਿਹੜੀ ਗੱਲ ਕਰੀਏ ਆਪਾਂ, ਇਸ ਕਾਰਡ ਦੇ ਵਿੱਚ ਇੱਕ ਹੈੱਡ ਦਾ ਨਾਮ ਲਿਖਿਆ ਜਾਂਦਾ, ਤਾਂ ਸਾਡੇ ਵੱਲੋਂ ਤੁਹਾਨੂੰ ਸੁਜੈਸ਼ਨ ਹੈ ਤੁਸੀਂ ਹੈੱਡ ਦਾ ਨਾਮ ਆਪਣੇ ਘਰ ਦੀ ਮਹਿਲਾ ਮੁਖੀ ਨੂੰ ਰੱਖਣਾ ਹੈ। ਇਹ ਚੀਜ਼ ਨੂੰ ਜ਼ਰੂਰ ਧਿਆਨ ਦਿਓ, ਜੋ ਤੁਸੀਂ ਨੇ ਹੈੱਡ ਦਾ ਨਾਮ ਲਿਖਾਉਣਾ, ਮੁਖੀ ਦਾ ਨਾਮ ਲਿਖਾਉਣਾ, ਉਹ ਇੱਕ ਮਹਿਲਾ ਦਾ ਨਾਮ ਤੁਸੀਂ ਨੇ ਲਿਖਾਉਣਾ। ਉਸ ਤੋਂ ਬਾਅਦ ਗੱਲ ਕਰੀਏ, ਓਲਡ ਰਾਸ਼ਨ ਕਾਰਡ ਤੁਹਾਡੇ ਕੋਲੇ ਹੋਣਾ ਚਾਹੀਦਾ ਜੇਕਰ ਤੁਸੀਂ ਅਪਡੇਟ ਕਰਾ ਰਹੇ ਹੋ। ਜੇਕਰ ਤੁਸੀਂ ਨਵਾਂ ਅਪਲਾਈ ਕਰਨੇ ਹੋ ਤਾਂ ਉੱਪਰਲੇ ਜਿਹੜੇ ਡਾਕੂਮੈਂਟ ਮੈਂ ਦੱਸੇ ਆ ਉਹੀ ਡਾਕੂਮੈਂਟ ਤੁਹਾਡੇ ਕੋਲੇ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਮਿੱਤਰੋ ਗੱਲ ਕਰੀਏ ਅਪਲਾਈ ਕਰਨ ਦਾ ਤਰੀਕਾ ਕੀ ਆ, ਇਸ ਕਾਰਡ ਨੂੰ ਬਣਵਾਉਣ ਦਾ ਤਰੀਕਾ ਕੀ ਹੈ, ਤਾਂ ਆਪਣੇ ਏਰੀਏ ਦੇ ਸੇਵਾ ਕੇਂਦਰ ਜਾਂ ਫੂਡ ਸਪਲਾਈ ਆਫਿਸ ਤੁਸੀਂ ਨੇ ਜਾਣਾ, ਪਨਗਰੇਨ ਦਫ਼ਤਰ ਵੀ ਇਹਨੂੰ ਕਹਿੰਦੇ ਆ, ਉੱਥੇ ਜਾ ਕੇ ਤੁਸੀਂ ਇਸ ਕਾਰਡ ਨੂੰ ਅਪਲਾਈ ਕਰ ਸਕਦੇ ਹੋ। ਉੱਥੋਂ ਤੁਸੀਂ ਨੇ ਰਾਸ਼ਨ ਕਾਰਡ ਵਾਲਾ ਫਾਰਮ ਲੈ ਲੈਣਾ। ਆਫਲਾਈਨ ਮੋਡ ਦੇ ਵਿੱਚ ਫਾਰਮ ਅਪਲਾਈ ਹੁੰਦੇ ਆ, ਆਨਲਾਈਨ ਦਾ ਤਰੀਕਾ ਅੱਗੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗਾ, ਪਹਿਲਾਂ ਸਾਡੇ ਵੱਲੋਂ ਆਫਲਾਈਨ ਦਾ ਤਰੀਕਾ ਤੁਹਾਨੂੰ ਦੱਸਿਆ ਜਾ ਰਿਹਾ।
ਉੱਥੋਂ ਤੁਸੀਂ ਨੇ ਫਾਰਮ ਲੈ ਲੈਣਾ ਹੈ ਤੇ ਉਸ ਦੇ ਨਾਲ ਜਿਹੜੇ ਜਿਹੜੇ ਡਾਕੂਮੈਂਟਸ ਮੈਂ ਤੁਹਾਨੂੰ ਦੱਸੇ ਆ, ਸਾਰੀ ਫੈਮਿਲੀ ਦੇ ਆਧਾਰ ਕਾਰਡ, ਜੇ ਅਪਡੇਟ ਕਰਾ ਰਹੇ ਹੋ ਤਾਂ ਪੁਰਾਣਾ ਰਾਸ਼ਨ ਕਾਰਡ, ਤੇ ਉਸ ਤੋਂ ਬਾਅਦ ਅਗਰ ਅਪਡੇਟ ਨਹੀਂ ਕਰਾ ਰਹੇ ਤਾਂ ਅਗਰ ਨਵਾਂ ਅਪਲਾਈ ਕਰ ਰਹੇ ਹੋ ਤਾਂ ਸਿਰਫ ਆਧਾਰ ਕਾਰਡ ਤੇ ਜੋ ਤੁਹਾਡਾ ਐਡਰੈਸ ਪ੍ਰੂਫ ਹੈ ਉਹ, ਜਿਵੇਂ ਬਿੱਲ ਜਾਂ ਮੈਂ ਤੁਹਾਨੂੰ ਦੱਸਿਆ ਤਾਂ ਤੁਹਾਡੇ ਕੋਲ ਰੈਜ਼ੀਡੈਂਸ ਸਰਟੀਫਿਕੇਟ ਹੈ ਤਾਂ ਉਹ ਵੀ ਚੱਲ ਜਾਏਗਾ। ਉਸ ਤੋਂ ਬਾਅਦ ਤੁਹਾਡਾ ਇਨਕਮ ਸਰਟੀਫਿਕੇਟ, ਇਨਕਮ ਸਰਟੀਫਿਕੇਟ ਤੁਸੀਂ ਨੇ ਓਰੀਜਨਲ ਲਾਉਣਾ ਹੈ ਤੇ ਬਾਕੀ ਜੋ ਡਾਕੂਮੈਂਟਸ ਨੇ ਉਹਨਾਂ ਦੀਆਂ ਤੁਸੀਂ ਨੇ ਕਾਪੀਆਂ ਕਰਾ ਕੇ ਨਾਲ ਲਾ ਦੇਣੀਆਂ ਨੇ। ਉਸ ਤੋਂ ਬਾਅਦ ਮਿੱਤਰੋ, ਜਿਹੜਾ ਫਾਰਮ ਤੁਹਾਨੂੰ ਸੇਵਾ ਕੇਂਦਰ ਜਾਂ ਆਪਣੇ ਨਜ਼ਦੀਕੀ ਫੂਡ ਸਪਲਾਈ ਆਫਿਸ ਤੋਂ ਮਿਲੇਗਾ, ਉਸ ਨੂੰ ਤੁਸੀਂ ਨੇ ਬਲੈਕ ਪੈਨ ਨਾਲ ਪੂਰੇ ਧਿਆਨ ਨਾਲ ਭਰ ਲੈਣਾ, ਕੋਈ ਵੀ ਉਹਦੇ ਵਿੱਚ ਕਟਿੰਗ ਨਹੀਂ ਕਰਨੀ। ਉਸ ਤੋਂ ਬਾਅਦ ਇਹ ਸਾਰੇ ਡਾਕੂਮੈਂਟਸ ਅਟੈਸਟਡ ਖੁਦ ਕਰ ਦੇਣੇ ਨੇ ਸਾਈਨ ਕਰਕੇ ਤੇ ਆਪਣੇ ਨਜ਼ਦੀਕੀ ਸੇਵਾ ਕੇਂਦਰ ਜਾਂ ਫੂਡ ਸਪਲਾਈ ਆਫਿਸ ਦੇ ਵਿੱਚ ਜਮ੍ਹਾਂ ਕਰਾ ਦੇਣੇ ਆ। ਉਸ ਤੋਂ ਬਾਅਦ ਜੋ ਵੀ ਜਾਣਕਾਰੀ ਤੁਸੀਂ ਉਸ ਫਾਰਮ ਦੇ ਵਿੱਚ ਦਵੋਗੇ, ਡਿਪਾਰਟਮੈਂਟ ਵੱਲੋਂ ਉਹ ਪੂਰੀ ਵੈਰੀਫਿਕੇਸ਼ਨ ਕੀਤੀ ਜਾਏਗੀ। ਉਹ ਤੁਹਾਡੇ ਘਰ ਆ ਕੇ ਵੀ ਚੈੱਕ ਕਰ ਸਕਦੇ ਆ, ਤੁਹਾਡੇ ਮੁਹੱਲੇ ਗਲੀ ਤੋਂ ਪ੍ਰੋਪਰ ਪਤਾ ਕਰਨਗੇ। ਉਸ ਤੋਂ ਬਾਅਦ ਡਾਕੂਮੈਂਟ ਵੈਰੀਫਾਈ ਕਰ ਦੇਣਗੇ। ਡਾਕੂਮੈਂਟ ਵੈਰੀਫਾਈ ਕਰਨ ਤੋਂ ਬਾਅਦ ਮਿੱਤਰੋ, ਤੁਹਾਡਾ ਜੋ ਰਾਸ਼ਨ ਕਾਰਡ ਆ ਉਹ ਅੰਡਰ ਪ੍ਰੋਸੈਸ ਚੱਲਣ ਲੱਗ ਜਾਏਗਾ। ਸਟੇਟਸ ਤੁਸੀਂ ਅਨਾਜ ਖਰੀਦ ਵੈਬਸਾਈਟ ਤੋਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਜਦੋਂ ਵੀ ਤੁਹਾਡਾ ਰਾਸ਼ਨ ਕਾਰਡ ਬਣਦਾ ਤਾਂ ਤੁਹਾਨੂੰ ਸਰਕਾਰ ਵੱਲੋਂ ਇੱਕ ਕਾਰਡ ਹੈ ਜੋ ਏ ਟੀ ਐਮ ਕਾਰਡ ਦੀ ਤਰ੍ਹਾਂ ਹੁੰਦਾ, ਉਹ ਤੁਹਾਨੂੰ ਪ੍ਰੋਵਾਈਡ ਕਰ ਦਿੱਤਾ ਜਾਏਗਾ। ਆਨਲਾਈਨ ਕਿੱਦਾਂ ਤੁਸੀਂ ਕਰਨਾ? ਫੂਡ ਸਪਲਾਈ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਆਪਣਾ ਸਟੇਟਸ ਆਪਣਾ ਆਧਾਰ ਕਾਰਡ ਨੰਬਰ ਪਾ ਕੇ ਚੈੱਕ ਕਰ ਸਕਦੇ ਹੋ। ਉੱਥੋਂ ਤੁਹਾਨੂੰ ਤੁਹਾਡਾ ਰਾਸ਼ਨ ਕਾਰਡ ਨੰਬਰ ਇਸ਼ੂ ਹੋਇਆ ਦਿਖੇਗਾ ਅਗਰ ਤੁਹਾਡੀ ਐਪਲੀਕੇਸ਼ਨ ਪਾਸ ਹੋ ਜਾਂਦੀ ਹੈ। ਤਾਂ ਕਾਰਡ ਆਉਣ ਦੇ ਵਿੱਚ ਟਾਈਮ ਲੱਗ ਜਾਂਦਾ ਮਿੱਤਰੋ। ਉਹ ਜਿਹੜਾ ਨੰਬਰ ਹੈ ਉਹਦੇ ਉੱਪਰ ਤੁਸੀਂ ਆਪਣੀ ਆਟਾ ਦਾਲ ਸਕੀਮ ਹੈ ਜੋ ਉਹ ਅਪਲਾਈ ਕਰ ਸਕਦੇ ਹੋ ਤੇ ਫ੍ਰੀ ਰਾਸ਼ਨ ਹੈ ਜੋ ਤੁਸੀਂ ਲੈ ਸਕਦੇ ਹੋ, ਜਿੱਦਾਂ ਸਾਡੇ ਵੱਲੋਂ ਵੀਡੀਓ ਦੇ ਸ਼ੁਰੂ ਦੇ ਵਿੱਚ ਦੱਸਿਆ ਗਿਆ ਸੀ। ਤਾਂ ਨਜ਼ਦੀਕੀ ਡਿਪੂ ਦੇ ਵਿੱਚ ਜਾ ਕੇ ਤੁਸੀਂ ਨੇ ਉਹ ਫੋਟੋ ਕਾਪੀ ਹੈ ਜੋ ਸਬਮਿਟ ਕਰ ਦੇਣੀ ਹੈ ਜਿਹੜੀ ਆਨਲਾਈਨ ਫਾਈਲ ਨਿਕਲੇਗੀ। ਉਸ ਤੋਂ ਬਾਅਦ ਤੁਹਾਡਾ ਕਾਰਡ ਹੈ ਜੋ ਅਪਲਾਈ ਹੋ ਜਾਏਗਾ ਤੇ ਥੋੜੇ ਮਹੀਨਿਆਂ ਦੇ ਵਿੱਚ ਤੁਹਾਨੂੰ ਕਣਕ ਹੈ ਜੋ ਉਹ ਮਿਲਣੀ ਸ਼ੁਰੂ ਹੋ ਜਾਏਗੀ। ਉਸ ਤੋਂ ਬਾਅਦ ਮਿੱਤਰੋ, ਜਿਹੜਾ ਗੱਲ ਕਰੀਏ ਆਨਲਾਈਨ ਕ੍ਰਾਈਟੇਰੀਆ, ਤਾਂ ਆਨਲਾਈਨ ਮੋਡ ਦੇ ਵਿੱਚ ਹਲੇ ਕੋਈ ਵੀ ਇੱਦਾਂ ਦਾ ਤਰੀਕਾ ਨਹੀਂ ਹੈ ਜਿਸ ਤਰੀਕੇ ਨਾਲ ਆਪਾਂ ਅਪਲਾਈ ਕਰ ਸਕੀਏ। ਤਾਂ ਆਪਾਂ ਨੂੰ ਸੇਵਾ ਕੇਂਦਰ ਜਾਂ ਫੂਡ ਸਪਲਾਈ ਆਫਿਸ ਤੋਂ ਹੀ ਜਾ ਕੇ ਇਹ ਫਾਰਮ ਲੈਣੇ ਪੈਣੇ ਆ ਤੇ ਡਾਕੂਮੈਂਟ ਜਮ੍ਹਾਂ ਕਰਵਾ ਕੇ ਆਪਣੀ ਵੈਰੀਫਿਕੇਸ਼ਨ ਕਰਾਉਣੀ ਪੈਣੀ ਆ। ਤੇ ਮਿੱਤਰੋ, ਇਹਦੇ ਉੱਪਰ ਇਕੱਲਾ ਤੁਹਾਨੂੰ ਆਟਾ ਦਾਲ ਸਕੀਮ ਨਹੀਂ ਹੈ ਜੋ ਮਿਲੇਗੀ, ਇਹਦੇ ਵਿੱਚ ਬਹੁਤ ਸਾਰੀਆਂ ਸਕੀਮਾਂ ਹੋਰ ਵੀ ਨੇ ਜਿਹਦਾ ਤੁਸੀਂ ਲਾਹਾ ਲੈ ਸਕਦੇ ਹੋ। ਜਿਵੇਂ ਫੋਰ ਐਗਜ਼ਾਮਪਲ, ਮੈਂ ਪੂਰੀਆਂ ਤਾਂ ਨਹੀਂ ਇਸ ਵੀਡੀਓ ਦੇ ਵਿੱਚ ਦੱਸਾਂਗਾ, ਉਹਦੇ ਉੱਪਰ ਆਪਾਂ ਅਲੱਗ ਤੋਂ ਇੱਕ ਵੀਡੀਓ ਬਣਾਵਾਂਗੇ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਜਿਵੇਂ ਅਗਰ ਤੁਹਾਡੇ ਕੋਲੇ ਰਾਸ਼ਨ ਕਾਰਡ ਹੈਗਾ ਤਾਂ ਮਿੱਤਰੋ, ਤੁਸੀਂ ਆਪਣਾ ਪੰਜ ਲੱਖ ਵਾਲਾ ਕਾਰਡ ਹੈ ਜੋ ਆਯੁਸ਼ਮਾਨ ਭਾਰਤ ਕਾਰਡ, ਉਹ ਵੀ ਤੁਸੀਂ ਇਸ ਨੰਬਰ ਦੇ ਉੱਤੇ, ਰਾਸ਼ਨ ਕਾਰਡ ਵਾਲੇ ਨੰਬਰ ਦੇ ਉੱਤੇ ਪੂਰੀ ਫੈਮਿਲੀ ਦੇ ਅਲੱਗ-ਅਲੱਗ ਕਾਰਡ ਬਣਾ ਸਕਦੇ ਹੋ। ਐਲੀਜੀਬਲ ਤੁਸੀਂ ਤਾਂ ਹੀ ਹੋਵੋਗੇ ਅਗਰ ਤੁਹਾਡੇ ਕੋਲੇ ਰਾਸ਼ਨ ਕਾਰਡ ਹੈ ਆ। ਤਾਂ ਪਹਿਲਾਂ ਤੁਸੀਂ ਆਪਣਾ ਰਾਸ਼ਨ ਕਾਰਡ ਬਣਾ ਸਕਦੇ ਹੋ, ਉਸ ਤੋਂ ਬਾਅਦ ਆਪਣਾ ਪੰਜ ਲੱਖ ਵਾਲੇ ਕਾਰਡ ਲਈ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਕਿੱਦਾਂ ਅਪਲਾਈ ਕਰਨਾ ਤਾਂ ਨੀਚੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਦੇ ਦਾਂਗਾ। ਉਸ ਤਰੀਕੇ ਨਾਲ ਮੈਂ ਤੁਹਾਨੂੰ ਵੀਡੀਓ 'ਚ ਅਪਲਾਈ ਕਰਨਾ ਵੀ ਦੱਸ ਦਾਂਗਾ ਕਿ ਕਿੱਦਾਂ ਅਪਲਾਈ ਕਰਨਾ ਹੈ ਤੇ ਕਿਹੜੇ ਕਿਹੜੇ ਡਾਕੂਮੈਂਟਸ ਨੇ, ਇੱਦਾਂ ਹੀ ਪੂਰੀ ਜਾਣਕਾਰੀ ਅਸੀਂ ਦਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਤੇ ਮਿੱਤਰੋ, ਤੁਹਾਡੀ ਨਜ਼ਰ ਦੇ ਵਿੱਚ ਜਿਸ ਕਿਸੇ ਨੂੰ ਵੀ ਇਸ ਵੀਡੀਓ ਦੀ ਜ਼ਰੂਰਤ ਹੈ, ਉਸ ਨਾਲ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਤੇ ਬਾਕੀ ਅਗਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ। ਇੱਦਾਂ ਦੀਆਂ ਜਾਣਕਾਰੀਆਂ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਧੰਨਵਾਦ।